ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਨਵਾਂ ਲੈਕਚਰ, ਜਿਹਦੇ ਵਿੱਚ ਰਾਜੇ ਅੱਜ ਆਪਾਂ ਕਵਰ ਕਰਨ ਜਾਵਾਂਗੇ ਆਲ ਪੰਜਾਬ ਐਗਜ਼ਾਮ GK fire series ਆਪਣੀ ਨਵੀਂ ਇਹ, ਜਿਹਦੇ ਵਿੱਚ ਅੱਜ MCQ ਦੀ ਕਲਾਸ ਨੰਬਰ 3 ਹੈ। ਠੀਕ ਹੈ ਜੀ, ਤੁਹਾਨੂੰ ਜਿਵੇਂ ਦੱਸਿਆ ਹੈਗਾ, ਸੋਮਵਾਰ ਤੋਂ ਲੈ ਕੇ ਆਪਾਂ ਥੋੜ੍ਹਾ ਚੇਂਜ ਕਰਤਾ, ਸੋਮਵਾਰ ਤੋਂ ਲੈ ਕੇ ਬੁੱਧਵਾਰ ਤੱਕ ਤੁਹਾਡੀ ਇੰਡੀਆ GK ਦੇ ਲੈਕਚਰ ਲੱਗਿਆ ਕਰਨਗੇ ਅਤੇ ਵੀਰਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਤੁਹਾਡੇ ਜਿਹੜੇ ਲੈਕਚਰ ਲੱਗਿਆ ਕਰਨਗੇ, ਉਹ ਪੰਜਾਬ GK ਦੇ ਲੱਗਿਆ ਕਰਨਗੇ। ਠੀਕ ਹੈ ਜੀ, ਚੀਜ਼ਾਂ ਨੋਟ ਕਰਦੇ ਰਹੋ। ਬਾਕੀ ਰਾਜੇ ਰਹੀ ਗੱਲ ਕਰੰਟ ਅਫੇਅਰਾਂ ਦੀ, ਬਹੁਤ ਬੱਚੇ ਕਹਿੰਦੇ ਤੁਸੀਂ ਡੇਲੀ ਕਰੰਟ ਅਫੇਅਰਾਂ ਦੀ ਗੱਲ ਕਹੀ ਸੀ, ਕਿਉਂ ਨਹੀਂ ਕਰਵਾ ਰਹੇ? ਉਹ ਰਾਜੇ ਤੁਹਾਨੂੰ ਇੱਕ ਵੀਕ ਦੇ ਕਰੰਟ ਅਫੇਅਰ ਇਕੱਠੇ ਕਰਵਾ ਦਿਆ ਕਰਾਂਗੇ, ਇੱਕ ਵੀਕ ਦੇ ਕਰੰਟ ਅਫੇਅਰ ਤੁਹਾਨੂੰ ਇਕੱਠੇ ਕਰਵਾ ਦਿਆ ਕਰਾਂਗੇ। ਠੀਕ ਹੈ ਜੀ, ਡੇਲੀ ਡੇਲੀ ਵੀਡੀਓ ਬਣਾਉਣ ਦੇ ਨਾਲੋਂ ਇੱਕ ਵੀਕ ਦੇ ਕਰੰਟ ਅਫੇਅਰ ਤੁਹਾਨੂੰ ਡੇਲੀ ਮਿਲ ਜਾ ਕਰਨਗੇ, ਉਹ ਮਤਲਬ ਇਕੱਠੇ ਮਿਲ ਜਾ ਕਰਨਗੇ। ਠੀਕ ਹੈ, ਤੇ ਉਹਦਾ PDF ਵੀ ਤੁਹਾਨੂੰ ਫ੍ਰੀ 'ਚ ਮਿਲ ਜਾ ਕਰੂਗਾ। ਦੇਖੋ ਰਾਜੇ, ਇਸ ਵਾਰ ਮੈਂ ਤੁਹਾਡੇ ਨਾਲ ਇਹ ਪ੍ਰੋਮਿਸ ਕਰਦਾਗਾ ਕਿ ਜਿਹੜੀ ਚੀਜ਼ ਵੀ ਤੁਹਾਨੂੰ ਮੈਂ ਕਰਵਾਉਂਗਾ, ਲਿਮਟਿਡ ਕਰਵਾਉਂਗਾ। ਇੱਕ ਗੱਲ ਮੈਂ ਫੇਰ ਦੱਸਦਾ, ਲਿਮਟਿਡ ਕਰਵਾਉਂਗਾ, ਇੰਨੀ ਮੇਰੀ ਗਾਰੰਟੀ ਹੋਊਗੀ, ਤੁਹਾਨੂੰ ਲਿਖ ਕੇ ਦੇਊਂਗਾ ਕਿ ਜੇ ਤੁਹਾਨੂੰ ਬਾਹਰੋਂ ਪ੍ਰਸ਼ਨ ਆ ਜੇ ਉਹਦੇ ਵਿੱਚੋਂ, ਠੀਕ ਹੈ, ਜੇ ਉਹਦੇ ਚੋਂ ਬਾਹਰੋਂ ਪ੍ਰਸ਼ਨ ਆ ਜਾਏ, ਉਹ ਗੱਲ ਦੀ ਮੇਰੀ ਗਾਰੰਟੀ ਹੋਊਗੀ। ਤਾਂ ਸਾਰੇ ਬੱਚੇ ਨੇ ਜਿਹੜਾ ਕੁਛ ਮੈਂ ਪੜ੍ਹਾਈ ਜਾਂਦਾ, ਉਹ ਚੰਗੀ ਤਰ੍ਹਾਂ ਕਰਨਾ ਗਾ। ਠੀਕ ਹੈ, ਤੇ ਬਾਕੀ ਦਾ ਜੇ ਕੋਈ ਕਹਿੰਦੇ ਬੈਚ ਤੋਂ ਪੜ੍ਹਨਾ ਚਾਹੁੰਦਾ, ਆਪਣੇ ਤੋਂ ਪ੍ਰੋਪਰ ਸਾਰਾ ਸਿਲੇਬਸ ਲੈ ਕੇ ਪ੍ਰੈਕਟਿਸ ਸੈੱਟ ਸਾਰਾ ਕੁਝ ਵਿੱਚ ਮਿਲੂਗਾ, ਇੰਗਲਿਸ਼ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਤਾਂ ਉਹ ਆਪਣੀ ਐਪ ਵੀ ਡਾਊਨਲੋਡ ਕਰ ਸਕਦਾ ਗਾ। ਐਪ ਦੇ ਵਿੱਚ ਆਪਣੇ ਕੋਲੇ ਪੰਜਾਬ ਪੁਲਿਸ ਦਾ ਕੋਰਸ ਹੈਗਾ, ਪਟਵਾਰੀ ਦਾ ਕੋਰਸ ਹੈ, ਆਲ ਪੰਜਾਬ ਐਗਜ਼ਾਮ, ਜਿੰਨੇ ਵੀ ਪੰਜਾਬ ਦੇ ਐਗਜ਼ਾਮ ਹੋਣਗੇ ਸਾਰੇ ਤੁਹਾਡੇ ਇੱਕ ਬੈਚ ਦੇ ਵਿੱਚ ਵੀ ਕਵਰ ਹੋ ਜਾਣਗੇ। ਜੇ ਕੋਈ ਬੱਚਾ ਪਾਰਟੀਕੂਲਰ ਤਿਆਰੀ ਕਰਨਾ ਚਾਹੁੰਦਾ, ਉਹ ਵੀ ਕਰ ਸਕਦਾ ਗਾ। ਠੀਕ ਹੈ, ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰ ਲੈਣੀ ਹੈ ਕਲਾਸ ਪਲੱਸ। ਕਲਾਸ ਪਲੱਸ ਇੱਕ ਕੋਡ ਵੀ ਫਿਲ ਕਰਨਾ XXRAM। ਆਹ ਆਪਣਾ ਮੋਬਾਈਲ ਨੰਬਰ ਹੈ, ਐਪ 'ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਮੈਂ ਦੁਬਾਰੇ ਫਿਰ ਕਹਿਣਾ ਚਾਹੁੰਦਾ, ਜੇਕਰ ਤੁਸੀਂ ਮੇਰੇ ਸਾਰੇ ਲੈਕਚਰ ਲਾ ਲੈਂਦੇ ਹੋ, ਠੀਕ ਹੈ, ਤੁਹਾਡਾ ਇਹ ਪੰਜਾਬ GK ਦਾ ਜਿਹੜਾ ਕੰਪਲੀਟ ਕੋਰਸ ਹੈਗਾ ਰਾਜੇ, ਇਹ ਘੱਟੋ ਘੱਟ 2 ਮਹੀਨੇ, ਵੱਧ ਤੋਂ ਵੱਧ 3 ਮਹੀਨਿਆਂ ਦੇ ਵਿੱਚ ਕੰਪਲੀਟ ਹੋਣਾ ਜੀ। ਠੀਕ ਹੈ, ਇੰਨੀ ਮੈਂ ਗਾਰੰਟੀ ਦਿੰਦਾ ਗਾ, ਜੇਕਰ ਤੁਸੀਂ ਇਹ MCQ ਕਰ ਲੈਂਦੇ ਹੋ, ਪੇਪਰ ਦੇ ਵਿੱਚੋਂ ਇੱਕ ਵੀ ਪ੍ਰਸ਼ਨ ਤੁਹਾਨੂੰ ਬਾਹਰੋਂ ਨਹੀਂ ਆਊਗਾ, ਇੱਕ ਵੀ। ਠੀਕ ਹੈ, ਚਲੋ ਨਾਲੇ 5 ਜਨਵਰੀ ਤੱਕ ਆਪਣੇ ਸਾਰੇ ਬੈਚਾਂ ਤੇ ਆਫ ਹੈਗਾ। ਠੀਕ ਹੈ, ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟ ਤੇ। ਚਲੋ ਜੀ, ਕਹਿੰਦੇ ਜੀ ਇਹਨਾਂ ਵਿੱਚੋਂ ਕਿਸ ਨੂੰ ਰਾਸ਼ਟਰ ਮੰਡਲ ਸੰਸਦ ਮੈਂਬਰ ਦਾ ਕਾਰਜਕਾਰੀ ਫੋਰਮ ਦੇ ਚੇਅਰਮੈਨ ਵਜੋਂ ਚੁਣੇ ਜਾਣ ਵਾਲਾ ਪਹਿਲਾ ਏਸ਼ੀਆਈ ਬੰਦਾ ਗਾ? ਕੌਣ ਹੈ ਜੀ ਇਹ, ਜਿਹਨੂੰ ਰਾਸ਼ਟਰ ਮੰਡਲ, ਠੀਕ ਹੈ ਜੀ, ਵੱਲੋਂ, ਪਾਰਲੀਮੈਂਟ ਵੱਲੋਂ ਐਗਜ਼ੀਕਿਊਟਿਵ ਫੋਰਮ ਦੇ ਵਿੱਚ ਚੁਣਿਆ ਗਿਆ ਸੀਗਾ, ਪਹਿਲਾ ਏਸ਼ੀਆਈ ਬੰਦਾ ਇਹ? ਠੀਕ ਹੈ ਜੀ, ਇਹ ਕੌਣ ਹੈ ਜੀ? ਇਹ ਹੈਗਾ ਆਪਣਾ ਬਲਰਾਮ ਸਿੰਘ ਜਾਖੜ। ਠੀਕ ਹੈ ਜੀ, ਬਲਰਾਮ ਸਿੰਘ ਜਾਖੜ ਆ ਜਿਹੜੇ, ਇਹਨਾਂ ਦੀ ਗੱਲ ਹੋ ਰਹੀ ਹੈ ਸੋਹਣਿਓ। ਠੀਕ ਹੈ ਜੀ, ਤੇ ਚਲੋ ਅਗਲੇ ਤੇ ਚੱਲਦੇ ਹਾਂ ਆਪਾਂ ਹੁਣ। ਇਸ ਤੋਂ ਬਾਅਦ ਅਗਲਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ 1430 ਅੰਗ ਹੈ ਰਾਜੇ, ਠੀਕ ਹੈ ਜੀ, 1330 ਅੰਗ ਹੈ ਤੇ ਉਹਦੇ ਵਿੱਚ ਰਾਜੇ ਕਹਿੰਦੇ ਇੱਕ ਬਾਣੀ ਦਰਜ ਹੈ ਜਿਹਨੂੰ ਕਹਿੰਦੇ ਆ ਬਹਾਗੜੇ ਦੀ ਵਾਰ। ਕਿਹਦੀ? ਬਹਾਗੜੇ ਦੀ ਵਾਰ। ਇਹ ਕਿਹਨਾਂ ਦੁਆਰਾ ਲਿਖੀ ਹੋਈ ਹੈ, ਇਹ ਪੁੱਛ ਰਹੇ ਨੇ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਜੀ। ਠੀਕ ਹੈ ਜੀ, ਕਿਹੜੀ? ਬਹਾਗੜੇ ਦੀ ਵਾਰ। ਇਹ ਪੰਜਾਬ ਪੁਲਿਸ SI ਦੇ ਵਿੱਚ ਸਬ ਇੰਸਪੈਕਟਰ ਦੇ ਵਿੱਚ ਪ੍ਰਸ਼ਨ ਆਇਆ ਹੋਇਆ। ਇਹ ਰਚਨਾ ਹੈਗੀ ਆ ਭਾਈ ਮਰਦਾਨਾ ਜੀ ਦੀ ਜੀ। ਠੀਕ ਹੈ ਜੀ, ਭਾਈ ਮਰਦਾਨਾ ਜੀ ਪਹਿਲੀ ਵੀਡੀਓ ਦੇ ਵਿੱਚ ਤੁਹਾਨੂੰ ਕਰਵਾ ਕੇ ਗਿਆ ਸੀਗਾ ਕਿ ਭਾਈ ਮਰਦਾਨਾ ਜੀ ਕਿਸ ਧਰਮ ਦੇ ਨਾਲ ਸੰਬੰਧਿਤ ਹਨ। ਉਹ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਣਾਗਾ ਕਿਹੜੇ ਧਰਮ ਨਾਲ ਸੰਬੰਧਿਤ ਸੀ ਭਾਈ ਮਰਦਾਨਾ ਜੀ। ਸਭ ਤੋਂ ਵੱਧ ਬਾਣੀ ਭਗਤ ਕਬੀਰ ਜੀ ਦੀ ਹੈ। ਠੀਕ ਹੈ ਜੀ, ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸਭ ਤੋਂ ਜਿਹੜੀਆਂ ਮਸ਼ਹੂਰ ਰਚਨਾ ਹੈਗੀ ਬਚਿੱਤਰ ਨਾਟਕ ਤੇ ਚੰਡੀ ਦੀ ਵਾਰ। ਚਲੋ, ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਆ ਰਾਜੇ। ਕਹਿੰਦੇ ਇਹਨਾਂ ਦੇ ਵਿੱਚੋਂ ਰੋਹੀੜਾ ਪੰਜਾਬ ਪੁਰਾਤਨ ਸਥਲ ਇਹਨਾਂ ਦੇ ਵਿੱਚੋਂ ਕਿੱਥੇ ਸਥਿਤ ਹੈ? ਤੁਹਾਨੂੰ ਇਹ ਪਹਿਲਾਂ ਕਰਵਾ ਕੇ ਗਿਆ ਸੀ ਕਿ ਢੋਲਵਾਹਾ ਜਿਹੜਾ ਉਹ ਹੁਸ਼ਿਆਰਪੁਰ ਦੇ ਵਿੱਚ ਸਥਿਤ ਹੈਗਾ। ਠੀਕ ਹੈ ਜੀ, ਤਾਂ ਜਿਹੜਾ ਇਹ ਰੋਹੀੜਾ ਇਹ ਆਪਣਾ ਸਥਿਤ ਹੈਗਾ ਜੀ ਸੰਗਰੂਰ ਦੇ ਵਿੱਚ। ਇੱਕ ਸਨੂਰ ਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਕਰਾ ਕੇ ਗਿਆ ਸੀ ਬਨਾਸਰ, ਬਨਾਸਰ ਵੀ ਸੰਗਰੂਰ ਦੇ ਵਿੱਚ ਹੈਗਾ। ਬਨਾਸਰ ਵੀ ਸੰਗਰੂਰ ਦੇ ਵਿੱਚ ਹੈ, ਰੋਹੀੜਾ ਵੀ ਸੰਗਰੂਰ ਦੇ ਵਿੱਚ ਹੈ। ਕੋਟਲਾ ਨਿਹੰਗ ਖਾਨ ਪੰਜਾਬ ਦੇ ਕਿਸ ਸਥਾਨ ਤੇ ਸਥਿਤ ਹੈ? ਕੋਟਲਾ ਨਿਹੰਗ ਖਾਂ ਪੰਜਾਬ ਦੇ ਕਿਸ ਜਗ੍ਹਾ ਦੇ ਵਿੱਚ ਸਥਿਤ ਹੈ? ਇਹ ਸਥਿਤ ਹੈਗਾ ਜੀ ਰੋਪੜ ਦੇ ਵਿੱਚ। ਠੀਕ ਹੈ ਜੀ, ਸੰਗਰੂਰ ਦੇ ਵਿੱਚ ਕਿਹੜੇ ਕਿਹੜੇ ਆ ਗਏ? ਰੋਹੀੜਾ ਤੇ ਬਨਾਸਰ। ਠੀਕ ਹੈ ਜੀ, ਇਹ ਯਾਦ ਰੱਖਣਾ ਗਾ। ਇਸ ਤੋਂ ਬਾਅਦ ਅਗਲਾ, ਕਿਹੜੇ ਐਕਟ ਦੇ ਤਹਿਤ ਗੁਰਮੁਖੀ ਲਿਪੀ ਦੇ ਵਿੱਚ ਪੰਜਾਬ ਨੂੰ ਸਰਕਾਰੀ ਭਾਸ਼ਾ ਬਣਾਇਆ ਗਿਆ ਸੀਗਾ? ਪੰਜਾਬ ਭਾਸ਼ਾ ਐਕਟ 1967 ਦੇ ਤਹਿਤ, ਕਿਉਂਕਿ 1966 ਦੇ ਵਿੱਚ, 1 ਨਵੰਬਰ 1966 ਦੇ ਵਿੱਚ ਤਾਂ ਪੰਜਾਬ ਬਣਿਆ ਹੀ ਬਣਿਆ ਗਾ, ਨਿਊ ਪੰਜਾਬ। ਇਸ ਤੋਂ ਬਾਅਦ ਜਿਹੜੀ ਗੁਰਮੁਖੀ ਲਿਪੀ ਸੀ ਜਿਹਨੂੰ ਸਰਕਾਰੀ ਭਾਸ਼ਾ ਬਣਾਤਾ ਸੀ ਆਪਣਾ, ਤੇ ਲਾਜ਼ਮੀ ਭਾਸ਼ਾ ਕਦੋਂ ਕਰਤਾ ਸੀ? 1992 ਦੇ ਵਿੱਚ। ਜੇ ਤੁਹਾਨੂੰ ਪੁੱਛੇ ਕਿ ਲਾਜ਼ਮੀ ਭਾਸ਼ਾ ਦਾ ਦਰਜਾ ਕਦੋਂ ਦਿੱਤਾ ਗਿਆ ਸੀਗਾ? 1992 ਦੇ ਵਿੱਚ। ਠੀਕ ਹੈ ਜੀ। ਕਹਿੰਦੇ ਜੀ ਰਾਜਕੁਮਾਰੀ ਕੋਚਿੰਗ ਸਕੀਮ ਦਾ ਨਾਮ ਇਹਨਾਂ ਵਿੱਚੋਂ ਕਿਸ ਦੇ ਨਾਮ ਤੇ ਰੱਖਿਆ ਗਿਆ ਹੈ? ਮੈਨੂੰ ਨਹੀਂ ਲੱਗਦਾ ਕਿ ਰਾਜੇ ਤੁਸੀਂ ਪੰਜਾਬ GK ਦੇ ਪਹਿਲਾਂ ਜਿੱਥੇ ਵੀ ਕਿਤੇ ਲੈਕਚਰ ਲਾਏ ਹੋਣਗੇ, ਤੁਸੀਂ ਇਹ MCQ ਪੜ੍ਹੇ ਹੋਣਗੇ। ਠੀਕ ਹੈ ਜੀ, ਕਦੇ ਪੜ੍ਹੇ ਹੋਣਗੇ MCQ। ਠੀਕ ਹੈ, ਜਿਹੜੇ ਮੈਂ ਲੈਕਚਰ ਲਾ ਰਿਹਾ ਇਹਦੇ ਵਿੱਚੋਂ ਜ਼ਰੂਰ ਹੋ ਸਕਦਾ ਕਿ 25 ਦੇ ਵਿੱਚੋਂ ਤੁਸੀਂ 5 ਜਾਂ 7 ਪਹਿਲਾਂ ਪੜ੍ਹੇ ਹੋਣ, ਨਹੀਂ ਸਾਰੇ ਨਵੇਂ ਪੰਜਾਬ GK ਦੇ ਪ੍ਰਸ਼ਨ ਹੈ। ਫਿਰ ਆਪਾਂ ਤਾਂ ਹੀ ਤਾਂ ਕਹਿ ਦਿੰਦੇ ਪੇਪਰ ਦੇ ਵਿੱਚ ਕਿੱਥੋਂ ਆ ਗਿਆ। SI PP ਦੇ ਵਿੱਚ ਇਹ ਪ੍ਰਸ਼ਨ ਆਇਆ ਹੋਇਆ ਜੀ। ਰਾਜਕੁਮਾਰੀ ਕੋਚਿੰਗ ਸਕੀਮ ਦਾ ਨਾਮ ਇਹਨਾਂ ਦੇ ਵਿੱਚੋਂ ਕਿਸ ਦੇ ਨਾਮ ਤੇ ਰੱਖਿਆ ਗਿਆ ਹੈਗਾ? ਚਾਰ ਸ਼ਖਸੀਅਤਾਂ ਆਪਣੇ ਸਾਹਮਣੇ ਹੈ ਜੀ। ਇਹ ਰੱਖਿਆ ਗਿਆ ਜੀ ਅੰਮ੍ਰਿਤਾ ਕੌਰ ਦੇ ਨਾਮ ਤੇ। ਠੀਕ ਹੈ ਜੀ, ਅੰਮ੍ਰਿਤਾ ਕੌਰ ਜੀ ਦੇ ਨਾਂ ਤੇ ਰੱਖਿਆ ਹੋਇਆ ਹੈਗਾ। ਚਲੋ, ਕਹਿੰਦੇ ਜੀ ਪੰਜਾਬ ਸਰਕਾਰ ਨੇ ਪੰਜਾਬ ਵਾਈਡ ਏਰੀਆ ਨੈਟਵਰਕ, ਠੀਕ ਹੈ ਜੀ, ਪੰਜਾਬ ਸਰਕਾਰ ਨੇ ਪੰਜਾਬ ਵਾਈਡ ਏਰੀਆ ਨੈਟਵਰਕ ਹੈ ਜਿਹੜਾ ਨੂੰ ਸਥਾਪਿਤ ਕਰਨ ਦੇ ਲਈ ਕਿਸ ਕੰਪਨੀ ਨਾਲ ਸਮਝੌਤੇ ਦੇ ਹਸਤਾਖਰ ਕੀਤੇ ਹੈ? ਤਾਂ ਭਾਈ ਇਹ ਇਹਨਾਂ ਨੇ ਹਸਤਾਖਰ ਕੀਤੇ ਆ ਰਿਲਾਇੰਸ ਜੀਓ ਦੇ ਨਾਲ। ਰਿਲਾਇੰਸ ਜੀਓ ਦੇ ਨਾਲ। ਇਹ ਆਪਾਂ ਪੜ੍ਹ ਕੇ ਨਹੀਂ ਗਏ ਵਾਈਡ ਏਰੀਆ ਨੈਟਵਰਕ ਕੰਪਿਊਟਰ ਦੇ ਵਿੱਚ, ਉਹ ਚੀਜ਼ ਹੈਗਾ।
ਕਹਿੰਦੇ ਪੰਜਾਬ ਦੇ ਟੈਕਸ ਮਾਲੀਆ ਦਾ ਅਧਿਕਤਮ ਮੁੱਖ ਹਿੱਸਾ ਕਿੱਥੋਂ ਆਉਂਦਾ? ਜਿਹੜਾ ਪੰਜਾਬ ਸਰਕਾਰ ਟੈਕਸ ਲਾਉਂਦੀ ਹੈ, ਟੈਕਸ ਦੇ ਵਿੱਚ ਜਿਹੜਾ ਜ਼ਿਆਦਾ ਹਿੱਸਾ ਪੰਜਾਬ ਸਰਕਾਰ ਨੂੰ ਮਿਲਦਾ ਆਮਦਨ ਵਜੋਂ, ਉਹ ਇਹਨਾਂ ਦੇ ਵਿੱਚੋਂ ਕਿਹੜੇ ਟੈਕਸ ਤੋਂ ਮਿਲਦਾ ਜੀ? ਉਹ ਮਿਲਦਾ GST ਤੋਂ। GST ਦੀ ਫੁੱਲ ਫਾਰਮ ਹੈਗੀ ਹੈ ਜੀ ਗੁੱਡਸ ਐਂਡ ਸਰਵਿਸ ਟੈਕਸ। ਠੀਕ ਹੈ ਜੀ। ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਗਾ ਰਾਜੇ, ਬਿਲਕੁਲ ਸੌਖਾ ਪ੍ਰਸ਼ਨ ਹੈਗਾ, ਕਿ ਜਿਹੜਾ ਆਪਾਂ GST ਦਿਨ ਮਨਾਉਂਦੇ ਆ, ਕਦੋਂ ਮਨਾਉਂਦੇ ਹੈਗੇ? ਠੀਕ ਹੈ ਜੀ, GST ਡੇ ਜਿਹੜਾ ਮਨਾਇਆ ਜਾਂਦਾ ਗਾ, ਉਹ ਕਦੋਂ ਮਨਾਇਆ ਜਾਂਦਾ ਗਾ? ਕਿਹੜਾ ਚੋਬਰ ਦੱਸੂਗਾ ਜੀ? ਦੱਸਿਓ ਕਮੈਂਟਾਂ ਦੇ ਵਿੱਚ, ਤੁਹਾਡਾ ਕੰਮ ਹੈਗਾ। ਠੀਕ ਹੈ ਜੀ, ਚਲੋ ਇੱਕ ਵਜੇ ਮੈਂ ਦੱਸ ਦਿੰਦਾ, 1 ਜੁਲਾਈ 2017 ਨੂੰ। ਠੀਕ ਹੈ ਜੀ, ਇਹ ਦਿਨ ਹੈ ਜਿਹੜਾ ਉਹ ਮਨਾਇਆ ਜਾਂਦਾ ਗਾ। ਇਹ ਗੱਲ ਯਾਦ ਰੱਖਣੀ ਹੈ, ਇੰਪੋਰਟੈਂਟ ਪ੍ਰਸ਼ਨ ਹੈਗਾ। ਠੀਕ ਹੈ ਜੀ, ਬਸ ਇੰਨਾ ਯਾਦ ਕਰ ਲਿਓ। ਓਕੇ। ਬਾਲ ਲਿੰਗ ਅਨੁਪਾਤ 2011 ਦੇ ਵਿੱਚ 7 ਤੋਂ 98 ਤੋਂ ਵੱਧ ਕੇ ਕਿੰਨੇ ਪ੍ਰਤੀਸ਼ਤ ਹੋ ਗਿਆ ਸੀਗਾ? 84% ਹੋ ਗਿਆ ਸੀਗਾ ਜੀ। 84% ਹੋ ਗਿਆ ਸੀਗਾ ਬਾਲ ਲਿੰਗ ਅਨੁਪਾਤ 2011 ਦੇ ਵਿੱਚ 798 ਤੋਂ ਵੱਧ ਕੇ। ਸ਼ਾਲੀਮਾਰ ਬਾਗ ਪੰਜਾਬ ਦੇ ਕਿਸ ਸ਼ਹਿਰ ਦੇ ਵਿੱਚ ਸਥਿਤ ਹੈ? ਇਹ ਸਥਿਤ ਹੈ ਜੀ ਕਪੂਰਥਲਾ ਦੇ ਵਿੱਚ। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਹੈ। ਸੰਗਰੂਰ ਬਾਰੇ ਆਪਾਂ ਦੋ ਚੀਜ਼ਾਂ ਪੜ੍ਹ ਕੇ ਗਏ ਆ, ਇੱਕ ਤਾਂ ਰੋਹੀੜਾ ਪਲੱਸ ਬਨਾਸਰ। ਠੀਕ ਹੈ ਜੀ। ਸਰਹੰਦ ਬਾਰੇ ਮੈਂ ਤੁਹਾਨੂੰ ਕੀ ਦੱਸਿਆ ਸੀ? ਸਰਹੰਦ ਬਾਰੇ ਜਿਹੜਾ ਹਿਊਂਗ ਸਾਂਗ ਹੈ ਨਾ, ਹਿਊਂਗ ਸਾਂਗ ਇੱਕ ਚੀਨੀ ਯਾਤਰੀ ਸੀਗਾ ਜਿਹੜਾ ਹਰਸ਼ਵਰਧਨ ਦੇ ਸਮੇਂ ਆਇਆ ਸੀ। ਉਹਨੇ ਆਪਦੀਆਂ ਲਿਖਤਾਂ ਦੇ ਵਿੱਚ ਜ਼ਿਆਦਾ ਜਿਹੜਾ ਜ਼ਿਕਰ ਕੀਤਾ, ਉਹ ਸਰਹੰਦ ਦਾ ਜ਼ਿਕਰ ਕੀਤਾ ਗਾ। ਠੀਕ ਹੈ। ਪੂਰਬ ਤੋਂ ਪੱਛਮ ਵੱਲ ਸ਼ਹਿਰਾਂ ਦਾ ਕ੍ਰਮ ਲਿਖੋ। ਪੂਰਬ ਤੋਂ ਲੈ ਕੇ ਪੱਛਮ ਤੱਕ। ਦੇਖੋ ਜੀ, ਆਹ ਆਪਣਾ ਪੰਜਾਬ ਹੈਗਾ, ਪੂਰਬ ਤੋਂ ਲੈ ਕੇ ਪੱਛਮ ਤੱਕ। ਠੀਕ ਹੈ ਜੀ, ਐਂ ਕਿਹੜੇ ਕਿਹੜੇ ਸ਼ਹਿਰ ਆਉਂਦੇ ਆ ਵਿੱਚ, ਜਿਹੜੇ ਬੱਚੇ ਨੂੰ ਨਕਸ਼ਾ ਪਤਾ ਗਾ ਉਹਨੂੰ ਪਤਾ ਹੋਣਾ ਗਾ। ਠੀਕ ਹੈ ਜੀ, ਜੇਕਰ ਆਪਾਂ ਇੱਧਰੋਂ ਚੱਲਣ ਦੀ ਕੋਸ਼ਿਸ਼ ਕਰਾਂਗੇ ਰਾਜੇ, ਠੀਕ ਹੈ ਜੀ, ਪਹਿਲ ਤੇ ਇੱਧਰਲੇ ਪਾਸੇ ਨਵਾਂ ਸ਼ਹਿਰ ਆ ਜਾਂਦਾ ਸਿਰੇ ਤੇ। ਜੇ ਕਿਸੇ ਬੱਚੇ ਨੂੰ ਇੰਨਾ ਵੀ ਪਤਾ ਗਾ ਕਿ ਨਵਾਂ ਸ਼ਹਿਰ ਸਿਰੇ ਤੇ ਆਉਂਦਾ ਗਾ, ਇੰਨਾ ਵੀ ਪਤਾ ਕਿ ਮੈਨੂੰ ਤਾਂ ਦੇਖੋ, ਮੈਨੂੰ ਹੋਰ ਨਹੀਂ ਪਤਾ ਸੀਗਾ, ਮਜ਼ਾਕ ਦੀ ਗੱਲ ਮਜ਼ਾਕ ਨਾ ਰਹਿ ਗਈ। ਜੇ ਮੈਨੂੰ ਜਮਾਂ ਵੀ ਨਾ ਪਤਾ ਹੁੰਦਾ, ਪਰ ਮੈਂ ਇੰਨਾ ਕੁ ਤਾਂ ਪੰਜਾਬ ਦਾ ਨਕਸ਼ਾ ਦੇਖਿਆ ਹੋਇਆ, ਮੈਨੂੰ ਇੰਨਾ ਪਤਾ ਕਿ ਨਵਾਂ ਸ਼ਹਿਰ ਹੈ ਜਿਹੜਾ, ਠੀਕ ਹੈ ਜੀ, ਉਹ ਜਮਾਂ ਖੂੰਜੇ 'ਚ ਆ ਜਾਂਦਾ ਗਾ। ਠੀਕ ਹੈ ਜੀ, ਜਮਾਂ ਖੂੰਜੇ 'ਚ ਆ ਜਾਂਦਾ। ਮੈਂ ਚੁੱਪ ਕਰਕੇ ਇੱਥੇ 4 ਨੰਬਰ ਆਪਸ਼ਨ 'ਤੇ ਟਿੱਕ ਲਾਇਆ ਹੁੰਦਾ, ਚਾਹੇ ਮੈਨੂੰ ਦੂਜਾ ਪਤਾ ਲੱਗਦਾ ਨਾ ਲੱਗਦਾ। ਠੀਕ ਹੈ ਜੀ। ਜੇ ਚੱਲ ਫਿਰ ਵੀ ਨਹੀਂ ਕਿਸੇ ਬੱਚੇ ਨੂੰ ਪਤਾ ਲੱਗਦਾ, ਤੁਹਾਨੂੰ ਇੰਨਾ ਤਾਂ ਪਤਾ ਕਿ ਗੁਰਦਾਸਪੁਰ ਇੱਕ ਸਰਹੱਦੀ ਏਰੀਆ ਹੈਗਾ। ਗੁਰਦਾਸਪੁਰ ਇੱਕ ਸਰਹੱਦੀ ਏਰੀਆ, ਤਾਂ ਇਹ ਜਮਾਂ ਇੱਧਰਲੇ ਪਾਸੇ ਆਊਗਾ, ਸਰਹੱਦ ਵਾਲੇ ਪਾਸੇ, ਪਾਕਿਸਤਾਨ ਵਾਲੀ ਸਾਈਡ। ਤਾਂ ਇਹਨਾਂ ਦੇ ਵਿੱਚੋਂ ਆਹ ਤਾਂ ਦੋਨੇ ਸ਼ਹਿਰ, ਆਹ ਤਾਂ ਨਵਾਂ ਸ਼ਹਿਰ ਆ ਗਿਆ ਦੂਜਾ ਆਪਣਾ। ਠੀਕ ਹੈ ਜੀ, ਇਹ ਤਾਂ ਆਪਣੇ ਦੁਆਬੇ ਵਾਲੇ ਸ਼ਹਿਰ ਆ ਗਏ। ਹੁਸ਼ਿਆਰਪੁਰ ਵੀ ਦੁਆਬੇ ਵਾਲਾ ਆ ਗਿਆ, ਜਲੰਧਰ ਵੀ ਦੁਆਬੇ ਵਾਲਾ ਆ ਗਿਆ। ਆਹ ਇਕੱਲਾ ਇਹਦੇ ਵਿੱਚ ਆਪਣਾ ਪਿਆ ਹੈਗਾ ਮਾਝੇ ਵਾਲਾ, ਤੇ ਇੱਥੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਸੀਗੇ। ਠੀਕ ਹੈ ਜੀ, ਚਲੋ ਇਹਨਾਂ ਵਿੱਚੋਂ ਚੰਡੀਗੜ੍ਹ ਦਾ ਨਕਸ਼ਾ ਕਿਸ ਦੁਆਰਾ ਤਿਆਰ ਕੀਤਾ ਗਿਆ ਸੀਗਾ? ਲੀ ਕੁਵੀਜ਼ਰ ਦੁਆਰਾ ਤਿਆਰ ਕੀਤਾ ਗਿਆ ਸੀ। ਕੀ ਸੀ ਜੀ? ਇਹ ਇੱਕ ਫਰੈਂਚ ਸੀਗਾ ਤੇ ਇਹਦਾ ਜਨਮ ਕਿੱਥੇ ਹੋਇਆ ਸੀਗਾ? ਜਨਮ ਇਹਦਾ ਹੋਇਆ ਸੀ ਸਵਿਟਜ਼ਰਲੈਂਡ ਦੇ ਵਿੱਚ। ਇਹ ਆਰਕੀਟੈਕਚਰ ਸੀਗਾ ਇੱਕ, ਠੀਕ ਹੈ ਜੀ। ਚਲੋ, ਕੋਈ ਕੈਂਡੀਡੇਟ ਦੱਸ ਸਕਦਾ ਕਿ ਚੰਡੀਗੜ੍ਹ ਕਿਹਦਾ ਸੁਪਨਾ ਸੀਗਾ? ਚੰਡੀਗੜ੍ਹ ਬਣਾਉਣ ਦਾ ਸੁਪਨਾ ਕਿਹਦਾ ਸੀਗਾ? ਜਵਾਹਰ ਲਾਲ ਨਹਿਰੂ ਜੀ ਦਾ ਸੁਪਨਾ ਸੀਗਾ ਚੰਡੀਗੜ੍ਹ ਬਣਾਉਣ ਦਾ, ਠੀਕ ਹੈ। ਇਹ ਵੀ ਪੇਪਰ ਦੇ ਵਿੱਚ ਬਹੁਤ ਵਾਰੀ ਰਿਪੀਟ ਹੋਇਆ ਹੋਇਆ ਪ੍ਰਸ਼ਨ, ਪੇਪਰ ਦੇ ਵਿੱਚ ਵੀ ਆਇਆ ਹੋਇਆ ਇਹ। ਕਹਿੰਦੇ ਇਹਨਾਂ ਵਿੱਚੋਂ ਕੌਣ ਪੰਜਾਬ ਸੀਮਾ ਕਮਿਸ਼ਨ 1966 ਦਾ ਮੈਂਬਰ ਨਹੀਂ ਹੈਗਾ ਸੀ? ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ, 1966 ਦਾ ਜਿਹੜਾ ਕਮਿਸ਼ਨ ਮੈਂਬਰ ਸੀਗਾ, ਉਹ 'ਚ ਸਿਰਫ ਤਿੰਨ ਮੈਂਬਰ ਸੀਗੇ। ਕਿਹੜੇ ਕਿਹੜੇ? ਕਮਿਸ਼ਨ ਕਿਹੜਾ ਸੀ? ਸ਼ਾਹ ਕਮਿਸ਼ਨ ਸੀ, ਜਿਹੜਾ ਪੰਜਾਬ ਦੀ, ਨਿਊ ਪੰਜਾਬ ਦੀ ਵੰਡ ਵਾਸਤੇ ਬਣਾਇਆ ਗਿਆ ਸੀਗਾ। ਉਹ 'ਚ ਤਿੰਨ ਸੀਗੇ। ਜਿਹੜਾ ਇਹਦਾ ਹੈੱਡ ਸੀਗਾ ਕਮੇਟੀ ਦਾ ਜਸਟਿਸ JC Shah, S Dutt, MM Phillips. ਇਹ ਤਿੰਨੇ 1966 ਦਾ ਜਿਹੜਾ ਸੀਮਾ ਕਮਿਸ਼ਨ ਸੀ ਪੰਜਾਬ ਦੀ ਤੋਂ, ਜਦੋਂ ਪੰਜਾਬ ਨੂੰ ਹਰਿਆਣਾ ਤੋਂ ਤੇ ਹਿਮਾਚਲ ਤੋਂ ਵੱਖ ਕੀਤਾ ਗਿਆ ਸੀਗਾ, ਉਦੋਂ ਇੱਕ ਕਮਿਸ਼ਨ ਬਣਾਇਆ ਗਿਆ ਸੀਗਾ। ਉਹ ਕਮਿਸ਼ਨ ਦਾ ਨਾਮ ਹੈਗਾ ਸ਼ਾਹ ਕਮਿਸ਼ਨ। 1966 ਦੇ ਵਿੱਚ ਬਣਾਇਆ ਗਿਆ ਸੀਗਾ। ਇਹਦੇ ਤਿੰਨ ਮੈਂਬਰ ਸੀਗੇ, ਜਸਟਿਸ JC ਸ਼ਾਹ ਜਿਹੜਾ ਕਿ ਇਹਦਾ ਹੈੱਡ ਸੀਗਾ, ਐਸ ਦੱਤ, MM ਫਿਲਿਪਸ, ਠੀਕ ਹੈ ਜੀ। ਤਾਂ ਇਹ ਕਹਿੰਦੇ ਕਿਹੜਾ ਨਹੀਂ ਹੈਗਾ ਸੀ ਜੀ? ਸਿਰਿਲ ਰੈਡਕਲਿਫ ਨਹੀਂ ਹੈਗਾ ਸੀ। ਇਹ 1947 ਦੀ ਜਦੋਂ ਵੰਡ ਹੋਈ ਸੀ, ਉਸ ਸਮੇਂ ਰਾਜੇ ਇਹ ਭਾਰਤ ਦੀ ਪਾਕਿਸਤਾਨ ਦੀ ਵੰਡ ਦਾ ਉਹ ਸੀਗਾ। ਇਹਦੇ ਨਾਂ ਤੇ ਹੀ ਜਿਹੜੀ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਇੱਕ ਰੇਖਾ ਹੈਗੀ, ਜਿਹਨੂੰ ਰੈਡਕਲਿਫ ਰੇਖਾ ਕਹਿ ਦਿੰਦੇ ਆ, ਉਹ ਇਸ ਦੇ ਨਾਂ ਤੇ ਹੀ ਹੈਗੀ, ਠੀਕ ਹੈ ਜੀ। ਆਹ ਦੇਖੋ, ਜਿਹੜੀ ਪੰਜਾਬ ਬਾਉਂਡਰੀ ਕਮਿਸ਼ਨ 1947 ਦਾ ਸੀ, ਜੋ ਪੰਜਾਬ ਦੀ ਵੰਡ ਹੋਈ ਸੀ 1947 ਦੇ ਵਿੱਚ, ਉਦੋਂ ਜਿਹੜੇ ਕੌਣ ਸੀ ਉਦੋਂ ਦਾ ਜੀ? ਜਿਹੜਾ ਸਰ ਸਿਰਿਲ ਰੈਡਕਲਿਫ ਸੀਗਾ, ਇਹ ਉਸ ਸਮੇਂ ਚੇਅਰਮੈਨ ਸੀਗਾ, ਨਾਲ ਇਹਦੇ ਮੈਂਬਰ ਸੀਗੇ, ਉਹ ਯਾਦ ਕਰ ਲਓ, ਦੀਨ ਮੁਹੰਮਦ, ਮੁਹੰਮਦ ਮਨੀਰ, ਮਿਹਰ ਚੰਦ, ਤੇਜਾ ਸਿੰਘ। ਉਦੋਂ ਇਹ ਟੋਟਲ ਪੰਜ ਸੀਗੇ। ਪੰਜਾਂ ਦੇ ਵਿੱਚੋਂ ਹੈੱਡ ਸੀਗਾ ਉਹ ਜਿਹੜਾ ਰੈਡਕਲਿਫ ਸੀਗਾ, ਨਾਲ ਚਾਰ ਇਹਦੇ ਮੈਂਬਰ ਸੀਗੇ। ਟੋਟਲ ਪੰਜ ਮੈਂਬਰੀ ਕਮੇਟੀ ਸੀ ਇਹ। ਜਿਹੜੀ 1966 ਵਾਲੀ ਹੈ, ਇਹ ਤਿੰਨ ਮੈਂਬਰੀ ਕਮੇਟੀ ਸੀਗੀ, JC Shah, S Dutt, MM Phillips ਸੀਗੇ। 1946 ਵਾਲੀ ਦੇ ਵਿੱਚ, ਵੰਡ ਵਾਲੀ ਦੇ ਵਿੱਚ, 1947 ਵਾਲੀ ਵੰਡ ਦੇ ਵਿੱਚ ਇਹ ਪੰਜ ਜਾਣੇ ਸੀਗੇ, ਜਿਹਦਾ ਹੈੱਡ ਸੀਗਾ ਸਰ ਰੈਡਕਲਿਫ। ਕਹਿੰਦੇ ਸ਼ਹੀਦ ਊਧਮ ਸਿੰਘ ਜੀ ਨੂੰ ਕਿਸ ਸਥਾਨ ਤੇ ਫਾਂਸੀ ਦਿੱਤੀ ਗਈ ਸੀਗੀ? ਠੀਕ ਹੈ ਜੀ, ਤਾਂ ਇਹਨਾਂ ਨੂੰ ਫਾਂਸੀ ਦਿੱਤੀ ਗਈ ਸੀ ਜੀ ਸੀ ਨੰਬਰ ਆਪਸ਼ਨ, ਪੈਂਟੋਬਲ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ ਸੀਗੀ, ਠੀਕ ਹੈ ਜੀ। ਸ਼ਹੀਦ ਊਧਮ ਸਿੰਘ ਦਾ ਨਾਮ ਕੀ? 1899 ਦੇ ਵਿੱਚ ਜਨਮ ਹੋਇਆ ਸੀਗਾ ਊਧਮ ਸਿੰਘ ਜੀ ਦਾ, ਤੇ ਫਾਂਸੀ ਕਦੋਂ ਦਿੱਤੀ ਗਈ ਸੀ, ਤੁਸੀਂ ਦੱਸੋ ਮੈਨੂੰ। ਪਿਛਲੀ ਵੀਡੀਓ ਦੇ ਵਿੱਚ ਕਰਕੇ ਗਏ ਜੀ, ਫੋਟੋ ਵੀ ਲੱਗੀ ਹੋਈ ਸੀ ਇੱਕ ਨਾਲ। ਰਾਮ ਮੁਹੰਮਦ ਸਿੰਘ ਆਜ਼ਾਦ, ਸ਼ੇਰ ਸਿੰਘ, ਇਹ ਊਧਮ ਸਿੰਘ ਜੀ ਦੇ ਨਾਮ ਹੈਗੇ। ਪੰਜਾਬ ਦੇ ਵਿੱਚ ਪੀਨਲ ਕੋਡ ਹੈ ਜਿਹੜਾ, ਉਹ ਕਦੋਂ ਲਾਗੂ ਕੀਤਾ ਗਿਆ ਸੀਗਾ? ਪੰਜਾਬ ਦੇ ਵਿੱਚ ਗੱਲ ਕਰਦੇ ਹਾਂ, ਉਹ ਤਾਂ ਤੁਹਾਨੂੰ ਪਤਾ 1860 ਆਨਸਰ ਆਉਣਾ ਸੀਗਾ, ਪਰ ਇਹ ਗੱਲ ਹੋ ਰਹੀ ਹੈ ਪੰਜਾਬ ਦੀ, ਤਾਂ ਇੱਥੇ ਆਪਣਾ ਆਨਸਰ ਆਊਗਾ 1862। ਇੱਥੇ ਆਪਣਾ ਆਨਸਰ ਆਊਗਾ 1862।
ਪੰਜਾਬ ਦਾ ਪਹਿਲਾ ਬਰਤਾਨਵੀ ਨਿਵਾਸੀ ਕੌਣ ਸੀ? ਦੱਸੋ ਜੀ, ਬ੍ਰਿਟਿਸ਼ ਰੈਜ਼ੀਡੈਂਟ ਕੌਣ ਸੀ ਪੰਜਾਬ ਦਾ ਪਹਿਲਾ? ਇਹ ਜਿਹੇ ਪ੍ਰਸ਼ਨ ਪੇਪਰ ਦੇ ਵਿੱਚ ਪੁੱਛੇ ਜਾਂਦੇ, ਮੈਨੂੰ ਨਹੀਂ ਲੱਗਦਾ ਕਿਸੇ ਬੱਚੇ ਨੇ ਪਹਿਲਾਂ ਪੜ੍ਹੇ ਵੇ ਹੋਣਗੇ। ਠੀਕ ਹੈ ਜੀ, ਤਾਂ ਇਹ ਹੈਗਾ ਸੀ ਆਪਣਾ ਸਰ ਹੈਨਰੀ ਮੌਂਟਗਮਰੀ ਲਾਰੈਂਸ। ਠੀਕ ਹੈ ਜੀ, ਜਿਹੜਾ ਲਾਰੈਂਸ ਸਾਹਿਬ ਸੀਗੇ, ਇਹ ਪੰਜਾਬ ਦਾ ਪਹਿਲਾ ਬਰਤਾਨਵੀ ਨਿਵਾਸੀ ਸੀਗਾ। ਓਕੇ ਜੀ, ਚਲੋ। ਕਹਿੰਦੇ ਜੇ 1849 ਦੇ ਵਿੱਚ ਕਿਸ ਲੜਾਈ ਦੌਰਾਨ ਅੰਗਰੇਜ਼ਾਂ ਨੇ ਸਿੱਖ ਫੌਜਾਂ ਨੂੰ ਹਰਾ ਦਿੱਤਾ ਸੀਗਾ? ਆਪਣੇ ਰਾਜੇ ਦੋ ਐਂਗਲੋ ਸਿੱਖ ਵਾਰ ਹੋਈਆਂ ਸੀ। ਇੱਕ ਤਾਂ ਹੋਈ ਸੀ 1845 ਤੋਂ 46 ਵੀ ਕਹਿ ਦਿੰਦੇ ਆਪਾਂ, 46 ਦੇ ਵਿੱਚ ਸੰਧੀ ਹੋ ਗਈ ਸੀਗੀ। ਇਹ ਤੋਂ ਬਾਅਦ 1848 ਤੇ 49 ਦੇ ਵਿੱਚ। ਠੀਕ ਹੈ ਜੀ, ਤੇ 49 ਦੇ ਵਿੱਚ ਤੁਹਾਨੂੰ ਪਤਾ ਕਿ ਕਬਜ਼ਾ ਕਰ ਲਿਆ ਸੀਗਾ ਆਪਣੇ ਵਾਲੇ ਤੇ ਇਹਨਾਂ ਨੇ। ਠੀਕ ਹੈ ਜੀ, 1849 ਦੇ ਵਿੱਚ ਇੱਕ ਐਂਡ ਤੇ ਲੜਾਈ ਹੋਈ ਸੀ। ਗੁਰਦਾਸ ਨੰਗਲ ਦੀ ਲੜਾਈ ਤਾਂ ਹੋਈ ਸੀ ਜੀ 1715 ਦੇ ਵਿੱਚ। ਇਹ ਲੜਾਈ ਤੋਂ ਬਾਅਦ ਹੀ ਬਾਬਾ ਬੰਦਾ ਸਿੰਘ ਬਹਾਦਰ ਸੀ ਜਿਹੜੇ ਆਪਣੇ, ਠੀਕ ਹੈ ਜੀ, ਉਹਨਾਂ ਨੂੰ ਬੰਦੀ ਬਣਾ ਲਿਆ ਗਿਆ ਸੀਗਾ ਤੇ ਬਾਅਦ ਵਿੱਚ 1716 ਦੇ ਵਿੱਚ ਫਰੁੱਖਸੀਅਰ ਦੁਆਰਾ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤਾਂ ਇਹ ਤਾਂ ਆਪਸ਼ਨ 'ਚ ਕੱਟ ਦਿਓ, ਇਹਦਾ 1715 ਦੇ ਵਿੱਚ ਹੋਈ ਲੜਾਈ ਹੈ। ਪਟਿਆਲਾ ਵਾਲੀ ਲੜਾਈ ਨਾਲ ਵੀ ਆਪਣਾ ਸੰਬੰਧ ਨਹੀਂ, ਲਾਹੌਰ ਦੀ ਲੜਾਈ ਨਾਲ ਵੀ ਸੰਬੰਧ ਨਹੀਂ, ਇਹਦਾ ਸੰਬੰਧ ਹੈਗਾ ਮਹਾਰਾਜਾ ਰਣਜੀਤ ਸਿੰਘ ਨਾਲ। ਠੀਕ ਹੈ ਜੀ, ਤਾਂ ਗੁਜਰਾਤ ਦੀ ਲੜਾਈ, ਗੁਜਰਾਤ ਦੀ ਲੜਾਈ ਨੂੰ ਹੀ ਬੈਟਲ ਆਫ ਗਨਸ ਕਿਹਾ ਜਾਂਦਾ, ਕਿਉਂਕਿ ਪਹਿਲੀ ਵਾਰ ਆ ਜਿਹਦੇ ਵਿੱਚ ਤੋਪਾਂ ਦੀ ਤੇ ਗੋਲੀਆਂ ਦੀ ਤੇ ਬਰੂਦ ਦੀ ਵਰਤੋਂ ਕੀਤੀ ਗਈ ਸੀਗੀ। ਠੀਕ ਹੈ ਜੀ, ਇਸ ਤੋਂ ਬਾਅਦ ਆਹ ਪ੍ਰਸ਼ਨ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਰਕੇ ਗਏ ਹਾਂ, ਜਿਹਦੇ ਵਿੱਚ ਤੁਹਾਨੂੰ ਇੱਕ ਮੈਂ ਟੇਬਲ ਦਿੱਤਾ ਸੀਗਾ। ਟੇਬਲ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਿਆ ਸੀਗਾ ਕਿ ਦਿੱਲੀ ਵੰਸ਼ ਦਾ ਸੰਸਥਾਪਕ ਕੌਣ ਸੀਗਾ, ਤੁਗਲਕ ਦਾ ਕੌਣ ਸੀਗਾ, ਠੀਕ ਹੈ ਜੀ, ਦਾਸ ਵੰਸ਼ ਦਾ ਕੌਣ ਸੀਗਾ, ਤੋਮਰ ਦਾ ਕੌਣ ਸੀਗਾ। ਠੀਕ ਹੈ, ਸਾਰਾ ਕੁਝ ਕਰਵਾ ਕੇ ਗਿਆ ਸੀ ਤੁਹਾਨੂੰ, ਚੌਹਾਨ ਵੰਸ਼ ਦਾ ਕੌਣ ਸੀਗਾ। ਹੁਣ ਇਹਨਾਂ ਨੇ ਪ੍ਰਸ਼ਨ ਪੁੱਛ ਲਿਆ, ਕਹਿੰਦੇ ਜੀ ਤੁਗਲਕ ਡਾਇਨੈਸਟੀ ਸੀ ਜਿਹੜਾ, ਇਹਦਾ ਫਾਊਂਡਰ ਕੌਣ ਸੀਗਾ? ਤੁਗਲਕ ਡਾਇਨੈਸਟੀ ਦਾ ਜਿਹੜਾ ਫਾਊਂਡਰ ਸੀਗਾ ਉਹ ਕੌਣ ਸੀਗਾ ਇਹਨਾਂ ਦੇ ਵਿੱਚੋਂ, ਇਹ ਆਪਾਂ ਤੋਂ ਪੁੱਛ ਰਹੇ ਨੇ ਜੀ। ਤਾਂ ਹਰੇਕ ਬੱਚੇ ਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਹੈਗਾ। ਗਿਆਸੂ ਉਦ-ਦੀਨ ਤੁਗਲਕ, ਗਿਆਸੂ ਉਦ-ਦੀਨ ਤੁਗਲਕ ਨਾਲ ਸੰਬੰਧਿਤ ਆ ਰਾਜੇ ਪ੍ਰਸ਼ਨ। ਏ ਨੰਬਰ ਆਪਸ਼ਨ ਹੈ ਬਿਲਕੁਲ ਸਹੀ ਆਨਸਰ ਹੈਗਾ। ਆਹ ਪ੍ਰਸ਼ਨ ਇੰਨਾ ਜ਼ਿਆਦਾ ਇੰਪੋਰਟੈਂਟ ਹੈ ਕਿ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲੂਗਾ। ਆਇਆ ਹੋਇਆ ਆਲਰੇਡੀ ਇਹ ਵੀ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਆਇਆ ਹੋਇਆ ਹੈਗਾ। ਇਹ ਸ਼ਾਇਦ 2021 ਵਾਲੇ 'ਚ ਆਇਆ ਸੀ। ਇਹਨਾਂ ਵਿੱਚੋਂ ਕਿਸ ਨੇ ਜੂਪਾ ਕਿਸਮ ਦੇ ਸੋਨੇ ਦੇ ਸਿੱਕੇ ਚਲਾਏ ਸਨ? ਤਾਂ ਇਹ ਚਲਾਏ ਸੀ ਜੀ ਸਮੁੰਦਰ ਗੁਪਤ ਨੇ। ਇਹ ਕਿਹਨੇ ਚਲਾਏ ਸੀਗੇ? ਸਮੁੰਦਰ ਗੁਪਤ ਨੇ ਚਲਾਏ ਸੀ ਜੂਪਾ ਕਿਸਮ ਦੇ। ਇਹਦੇ ਉੱਪਰ ਇੱਕ ਨ੍ਰਿਤ ਕਰਦੇ ਮੂਰਤੀ ਜਿਹੀ ਬਣੀ ਹੋਈ ਸੀਗੀ, ਜੂਪਾ ਕਿਸਮ ਦੇ ਸੋਨੇ ਵਰਗੇ ਸਿੱਕੇ ਸੀਗੇ। ਤੇ ਇੱਕ ਪ੍ਰਸ਼ਨ ਪੇਪਰ ਦੇ ਵਿੱਚ ਹੋਰ ਆਉਂਦਾ ਗਾ, ਭਾਰਤ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਗਾ? ਭਾਰਤ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਗਾ? ਉਹ ਕਿਹਾ ਜਾਂਦਾ ਜੀ ਸਮੁੰਦਰ ਗੁਪਤ ਨੂੰ। ਇਹ ਪ੍ਰਸ਼ਨ ਵੀ ਪੇਪਰ ਦੇ ਵਿੱਚ ਤੁਹਾਨੂੰ ਆਮ ਦੇਖਣ ਨੂੰ ਮਿਲੂਗਾ ਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਇਹ। ਠੀਕ ਹੈ ਜੀ, ਚਲੋ।
ਸਿਰੋਜੈਮਸ ਮਿੱਟੀ ਪੰਜਾਬ ਦੇ ਕਿਸ ਸ਼ਹਿਰ ਦੇ ਵਿੱਚ ਪਾਈ ਜਾਂਦੀ ਹੈ? ਠੀਕ ਹੈ ਜੀ, ਇਹ ਮਿੱਟੀ ਪੰਜਾਬ ਦੇ ਕਿਸ ਸ਼ਹਿਰ ਦੇ ਵਿੱਚ ਪਾਈ ਜਾਂਦੀ ਹੈ ਰਾਜੇ? ਇਹ ਪਾਈ ਜਾਂਦੀ ਹੈ ਫਤਿਹਗੜ੍ਹ ਸਾਹਿਬ। ਕਿੱਥੇ ਪਾਈ ਜਾਂਦੀ ਹੈ? ਫਤਿਹਗੜ੍ਹ ਸਾਹਿਬ। ਸੰਘੋਲ ਇੱਕ ਪਲੇਸ ਹੈ ਪੰਜਾਬ ਦੇ ਵਿੱਚ, ਉਹ ਵੀ ਫਤਿਹਗੜ੍ਹ ਸਾਹਿਬ ਹੈਗਾ। ਠੀਕ ਹੈ ਜੀ, ਚਲੋ, ਇਹਨਾਂ ਵਿੱਚੋਂ ਕਿਸ ਰਾਜ ਦੀ ਹੱਦ ਪੰਜਾਬ ਦੇ ਨਾਲ ਨਹੀਂ ਲੱਗਦੀ? ਹੁਣ ਬਹੁਤ ਬੱਚੇ ਕਹਿਣਗੇ ਇਹ ਤਾਂ ਬੱਚਿਆਂ ਵਾਲਾ ਪ੍ਰਸ਼ਨ ਹੈ। ਭਾਈ ਸਾਹਿਬ, ਪੰਜਾਬ ਪੁਲਿਸ SI ਦੇ ਵਿੱਚ ਪ੍ਰਸ਼ਨ ਪਾਇਆ ਹੋਇਆ, ਇਹ ਬੱਚਿਆਂ ਵਾਲਾ ਪ੍ਰਸ਼ਨ ਹੈ ਜੀ। ਠੀਕ ਹੈ, ਤਾਂ ਉੱਤਰਾਖੰਡ ਹੈ ਜੀ, ਉੱਤਰਾਖੰਡ ਹੈਗਾ ਜਿਹਦੀ ਪੰਜਾਬ ਦੇ ਨਾਲ ਹੱਦ ਨਹੀਂ ਲੱਗਦੀ। ਰਾਜਸਥਾਨ, ਜੰਮੂ ਕਸ਼ਮੀਰ, ਹਰਿਆਣੇ ਦੇ ਸਾਰੇ ਦੀ ਹੱਦ ਲੱਗਦੀ ਹੈ, ਨੀਚੇ ਲਿਖਿਆ ਹੋਇਆ, ਚਲੋ ਕਰ ਲੈਂਦੇ ਗੱਲ। ਉੱਤਰ ਭਾਰਤ ਰਾਜ ਦਾ ਪੰਜਾਬ ਉੱਤਰ ਭਾਰਤ ਰਾਜ ਦੇ ਵੱਡੇ ਪੰਜਾਬ ਖੇਤਰ ਦਾ ਹਿੱਸਾ ਹੈ। ਉੱਤਰ ਵਿੱਚ ਦਾ ਪੰਜਾਬ ਨੂੰ ਰਾਜੇ ਕੌਣ ਟੱਚ ਕਰਦਾ? ਜੰਮੂ ਕਸ਼ਮੀਰ। ਪੂਰਬ ਵੱਲ ਪੰਜਾਬ ਨੂੰ ਟੱਚ ਕਰਦਾ ਗਾ ਹਿਮਾਚਲ ਪ੍ਰਦੇਸ਼। ਦੱਖਣ ਅਤੇ ਦੱਖਣ ਪੂਰਬ ਵੱਲ ਹਰਿਆਣਾ ਟੱਚ ਕਰਦਾ ਅਤੇ ਦੱਖਣ ਅਤੇ ਪੱਛਮ ਦੇ ਵਿੱਚ ਰਾਜਸਥਾਨ। ਦੇਖੋ, ਜਿਵੇਂ ਪੰਜਾਬ ਦਾ ਆਪਾਂ ਨਕਸ਼ਾ ਬਣਾ ਲਈਏ। ਠੀਕ ਹੈ ਜੀ, ਇਹ ਕਹਿੰਦੇ ਜੀ ਇੱਧਰ ਤਾਂ ਆਪਣੇ ਆ ਗਿਆ ਹਿਮਾਚਲ ਪ੍ਰਦੇਸ਼, ਇੱਧਰ ਆ ਗਿਆ ਆਪਣੇ ਨਾਰਥ ਵਾਲੀ ਸਾਈਡ ਜੰਮੂ ਕਸ਼ਮੀਰ। ਠੀਕ ਹੈ ਜੀ, ਜਿਹੜਾ ਕਹਿੰਦੇ ਆਪਣਾ ਆਹ ਹਿੱਸਾ ਦੱਖਣ ਅਤੇ ਪੂਰਬ ਆਹ ਹਿੱਸਾ ਇੱਧਰ ਆ ਜਾਂਦਾ ਆਪਣੇ ਹਰਿਆਣਾ। ਠੀਕ ਹੈ ਜੀ, ਅਤੇ ਜਿਹੜਾ ਦੱਖਣ ਪੱਛਮ ਵਾਲਾ ਏਰੀਆ ਆਹ ਵਾਲਾ ਇੱਧਰ ਆ ਜਾਂਦਾ ਆਪਣੇ ਰਾਜਸਥਾਨ। ਠੀਕ ਹੈ ਜੀ, ਇਸ ਤਰ੍ਹਾਂ ਦਾ। ਓਕੇ, ਚਲੋ, ਇਹਨਾਂ ਵਿੱਚੋਂ ਕੌਣ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਹੈ? ਜਦੋਂ ਵੀ ਰਾਜੇ ਬੱਚੇ ਤੁਸੀਂ ਪ੍ਰਸ਼ਨ ਪੜ੍ਹਨ ਜਾਣਾਗਾ, ਇੱਕ ਵਾਰੀ ਜ਼ਰੂਰ ਨੈੱਟ 'ਤੇ ਸਰਚ ਕਰ ਲਿਓ, ਕਿਉਂਕਿ ਇਹ ਬਦਲਦੇ ਰਹਿੰਦੇ ਹੁੰਦੇ ਆ। ਠੀਕ ਹੈ, ਪ੍ਰਤਾਪ ਸਿੰਘ ਬਾਜਵਾ ਫਿਲਹਾਲ ਤਾਂ। ਠੀਕ ਹੈ, ਅਤੇ ਜਦੋਂ ਇਹ ਪ੍ਰਸ਼ਨ ਪੁੱਛਿਆ ਗਿਆ ਸੀਗਾ, 2018 ਦੇ ਵਿੱਚ ਪ੍ਰਸ਼ਨ ਪੁੱਛਿਆ ਗਿਆ ਸੀਗਾ, ਤਾਂ ਉਦੋਂ ਚੀਮਾ ਹੁੰਦਾ ਸੀ ਜਿਹੜਾ ਚੀਮਾ, ਠੀਕ ਹੈ ਜੀ, ਹਰਪਾਲ ਸਿੰਘ ਚੀਮਾ, ਉਹ ਵਿਰੋਧੀ ਧਿਰ ਦਾ ਨੇਤਾ ਹੁੰਦਾ ਸੀ, ਤਾਂ ਕਰਕੇ ਪ੍ਰਸ਼ਨ ਮੈਂ ਚੇਂਜ ਕਰਤਾ। ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਦੇਸ਼ ਆ ਜਿਹਦਾ ਖੇਤਰਫਲ ਪੰਜਾਬ ਤੋਂ ਛੋਟਾ ਹੈਗਾ? ਉਹ ਦੇਸ਼ ਹੈ ਇੱਕ, ਪਰ ਖੇਤਰਫਲ ਉਹਦਾ ਪੰਜਾਬ ਤੋਂ ਵੀ ਛੋਟਾ ਹੈਗਾ। ਕਿਹੜਾ ਦੇਸ਼ ਹੈ ਜੀ ਇਹਨਾਂ ਦੇ ਵਿੱਚੋਂ ਆਪਾਂ ਤੋਂ ਇਹ ਪੁੱਛ ਰਹੇ ਨੇ। ਮਹੱਤਵਪੂਰਨ ਪ੍ਰਸ਼ਨ ਹੈ ਇਹ ਜਿਹੇ ਪੇਪਰ, ਇਹ ਪ੍ਰਸ਼ਨ ਪੇਪਰ ਦੇ ਵਿੱਚ ਆਇਆ ਹੋਇਆ ਆਲਰੇਡੀ। ਸਵਿਟਜ਼ਰਲੈਂਡ ਦਾ ਜੀ, ਸਵਿਟਜ਼ਰਲੈਂਡ। ਠੀਕ ਹੈ ਜੀ, ਪੰਜਾਬ ਤੋਂ ਛੋਟਾ ਆਕਾਰ ਦੇ ਵਿੱਚ ਇਹ। ਪੰਜਾਬ ਸੈਂਟਰਲ ਯੂਨੀਵਰਸਿਟੀ ਕਿੱਥੇ ਸਥਿਤ ਹੈ? ਬਠਿੰਡਾ ਦੇ ਵਿੱਚ ਸਥਿਤ ਹੈ ਜੀ। ਇਹ ਪ੍ਰਸ਼ਨ ਦਾ ਪਤਾ ਨਹੀਂ ਅਨਲਿਮਟਿਡ ਵਾਰੀ ਆਇਆ ਹੋਇਆ, ਮੈਂ ਇਹ ਨਹੀਂ ਕਹਿ ਸਕਦਾ ਕਿ ਇੱਕ ਅੱਧੇ ਵਾਰੀ ਪ੍ਰਸ਼ਨ ਆਇਆ ਹੋਇਆ ਹੈਗਾ, ਅਨਲਿਮਟਿਡ ਵਾਰੀ। ਠੀਕ ਹੈ ਜੀ, ਅਨਲਿਮਟਿਡ ਵਾਰੀ ਆਇਆ ਹੋਇਆ ਹੈਗਾ। ਚਲੋ, ਅੱਜ ਦੀ ਲਾਸਟ ਪ੍ਰਸ਼ਨ ਦੀ ਗੱਲ ਕਰ ਲੈਂਦੇ ਹਾਂ।
ਆਜ਼ਾਦੀ ਤੋਂ ਬਾਅਦ ਕਿੰਨੀ ਵਾਰ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲੱਗਿਆ ਹੈ? 8 ਵਾਰ ਲੱਗਿਆ ਜੀ। ਪਹਿਲੀ ਵਾਰ ਕਦੋਂ ਲੱਗਿਆ ਸੀਗਾ? 20 ਜੂਨ 1951 ਨੂੰ। ਲਾਸਟ ਸਭ ਤੋਂ ਐਂਡ ਤੇ ਲੱਗਿਆ ਸੀ 87 ਤੋਂ ਲੈ ਕੇ 92 ਤੱਕ। ਐਂਡ ਤੇ ਜਿਹੜਾ ਸਭ ਤੋਂ ਵੱਡਾ ਲੱਗਿਆ ਹੈਗਾ, 87 ਤੋਂ ਲੈ ਕੇ 92 ਤੱਕ ਲੱਗਿਆ ਹੈਗਾ। ਠੀਕ ਹੈ ਨਾ ਜੀ? ਤਾਂ ਇਹਦੇ ਨਾਲ ਅੱਜ ਆਪਣੇ ਇਸ ਵੀਡੀਓ ਦੇ ਵਿੱਚ 25 ਦੇ 25 ਪ੍ਰਸ਼ਨ ਕਵਰ ਹੁੰਦੇ ਆ। ਹੁਣ ਤੱਕ ਆਪਾਂ 75 MCQ complete ਕਰ ਚੁੱਕੇ ਹਾਂ ਰਾਜੇ। ਠੀਕ ਹੈ, ਤੇ ਕੱਲ੍ਹ ਦੀ ਵੀਡੀਓ ਦੇ ਸਣੇ ਆਪਾਂ 100 ਕੰਪਲੀਟ ਕਰ ਜਾਂਗੇ। ਠੀਕ ਹੈ, ਤੇ ਸੰਡੇ ਦੀ ਆਪਣੀ ਰੈਸਟ ਹੁੰਦੀ ਹੈ। ਓਕੇ, ਸੰਡੇ ਦੀ ਆਪਣੀ ਰੈਸਟ ਹੋਊਗੀ ਸੋਹਣਿਓ। ਤੇ ਇੰਗਲਿਸ਼, ਮੈਥ ਦਾ ਤੇ ਰੀਜ਼ਨਿੰਗ ਲੈਕਚਰ ਬਹੁਤ ਬੱਚਿਆਂ ਦੀ ਡਿਮਾਂਡ ਸੀਗੀ ਜੀ, ਪਹਿਲਾਂ ਸਾਡੇ ਟੌਪਿਕ ਕਲੀਅਰ ਕਰਵਾਓ। ਠੀਕ ਹੈ ਜੀ, ਪਹਿਲਾਂ ਸਾਡੇ ਟੌਪਿਕ ਕਲੀਅਰ ਕਰਵਾਓ, ਤਾਂ ਕਰਕੇ ਤੁਹਾਡੇ ਮੈਂ ਪਹਿਲਾਂ ਟੌਪਿਕ ਕਲੀਅਰ ਕਰਵਾਊਂਗਾ ਭਾਈ ਸਾਹਿਬ, ਰੀਜ਼ਨਿੰਗ ਦੇ ਵੀ ਤੇ ਮੈਥ ਦੇ ਵੀ। ਇਸ ਤੋਂ ਬਾਅਦ ਮੈਂ ਤੁਹਾਡੀ MCQ ਦੀਆਂ ਕਲਾਸਾਂ ਲੈ ਕੇ ਆਊਂਗਾ, ਕਿਉਂਕਿ ਬਹੁਤ ਬੱਚੇ ਦੀ ਡਿਮਾਂਡ ਸੀਗੀ। ਠੀਕ ਹੈ ਜੀ, ਤਾਂ ਕਰਕੇ ਰਾਜੇ। ਠੀਕ ਹੈ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਵਧੀਆ ਰਾਜੇ, ਧੰਨਵਾਦ ਤੁਹਾਡਾ ਜਿਹੜੇ ਬੱਚੇ ਰਿਸਪੌਂਸ ਕਰ ਰਹੇ ਆ। ਜ਼ਿਆਦਾ ਤੋਂ ਜ਼ਿਆਦਾ ਬੱਚੇ ਮੈਂ ਦੇਖਿਆ ਹੈਗਾ, ਬਹੁਤ ਆਪਣੀ ਜਿਹੜੀ ਸੀਰੀਜ਼ ਚਲਾਈ ਹੈ। ਠੀਕ ਹੈ ਜੀ, ਬਹੁਤ ਬੱਚੇ ਇਹਨੂੰ ਰਿਸਪੌਂਸ ਦੇ ਰਹੇ ਆ, ਬਹੁਤ ਬੱਚੇ ਇਹਨੂੰ ਸ਼ੇਅਰ ਕਰ ਰਹੇ ਆ। ਤਾਂ ਰਾਜੇ ਤੁਹਾਡਾ ਵੀ ਇਹੀ ਕੰਮ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਤੁਸੀਂ ਸ਼ੇਅਰ ਕਰੋਗੇ, ਜਿੰਨਾ ਤੁਸੀਂ ਆਪਣੀਆਂ ਵੀਡੀਓ ਨੂੰ ਦੂਰ ਦੂਰ ਤੱਕ ਆਪਣੇ ਯਾਰਾਂ ਦੋਸਤਾਂ ਕੋਲੇ ਭੇਜੋਗੇ, ਐਦੂੰ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਊਂਗਾ ਤੁਹਾਨੂੰ ਮੈਂ। ਠੀਕ ਹੈ ਜੀ, ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਊਂਗਾ ਰਾਜੇ। ਤਾਂ ਕਰਕੇ ਮੈਂ ਇਸੇ ਕੰਮ ਦੇ ਮਾਰੇ ਨੇ ਰਾਜੇ ਤੁਹਾਡੀ ਫੀਸ ਬਿਲਕੁਲ ਨੋਰਮਲ ਰੱਖੀ ਹੋਈ ਹੈ ਕਿ ਕੋਈ ਵੀ ਬੱਚਾ ਰਹਿ ਨਾ ਜਾਵੇ ਬੈਚ ਖਰੀਦੇ ਬਿਨਾਂ ਜਾਂ ਪੜ੍ਹੇ ਬਿਨਾਂ, ਜਿਹੜਾ ਨਹੀਂ ਵੀ ਲੈ ਸਕਦਾ ਰਾਜੇ। ਠੀਕ ਹੈ, ਕਿਉਂਕਿ ਆਪਣੀ ਫੀਸ ਸਰਕਾਰੀ ਸਕੂਲਾਂ ਤੋਂ ਵੀ ਘੱਟ ਹੈ। ਤਾਂ ਤੁਹਾਨੂੰ ਮੈਂ YouTube 'ਤੇ ਰਾਜੇ ਮੈਥ ਦੀਆਂ ਤੇ ਰੀਜ਼ਨਿੰਗ ਕਲਾਸਾਂ ਪੇਪਰ ਤੱਕ ਪ੍ਰੋਵਾਈਡ ਕਰਵਾਊਂਗਾ ਤੇ ਇੰਨੇ ਵਧੀਆ ਤਰੀਕੇ ਨਾਲ ਪ੍ਰੋਵਾਈਡ ਕਰਵਾਊਂਗਾ। ਰੀਜ਼ਨਿੰਗ ਅਤੇ ਮੈਥ ਦੇ ਵਿੱਚ ਜਿਹੜੀਆਂ ਟ੍ਰਿਕਸ ਆਪਾਂ ਲਾਤੀਆਂ, ਜਿਹੜੀਆਂ ਟ੍ਰਿਕਸ ਆਪਾਂ ਲਾਤੀਆਂ, ਤਾਂ ਸਮਝ ਲਓ ਕਿ ਮੈਨੂੰ ਨਹੀਂ ਲੱਗਦਾ ਕੋਈ ਨੇੜੇ ਤੇੜੇ ਵੀ ਹੋ ਸਕਦਾ, ਕਿਉਂਕਿ ਆਪਾਂ ਕਦੇ ਮੈਥ ਨੂੰ ਫੋਲੋ ਕਰੀ ਨਹੀਂ ਅੱਜ ਤੱਕ। ਠੀਕ ਹੈ, ਹੁਣ ਤੁਸੀਂ ਦੇਖੋ, ਕੱਲ੍ਹ ਮੈਂ ਲੈਕਚਰ ਲਾਇਆ ਸੀ ਮੈਥ ਰੀਜ਼ਨਿੰਗ, ਉਹ 'ਚ ਕੋਈ ਕੈਂਡੀਡੇਟ ਦੱਸ ਦੇ ਮੈਂ ਇੱਕ ਵੀ ਫਾਰਮੂਲਾ ਲਾ ਕੇ ਸਵਾਲ ਕੱਢਿਆ? ਠੀਕ ਹੈ, ਤਾਂ ਮੈਥ ਤੇ ਰੀਜ਼ਨਿੰਗ ਦੇ ਵਿੱਚ ਕੁਛ ਨਹੀਂ ਹੁੰਦਾ ਰਾਜੇ। ਆਪਾਂ ਨੂੰ ਮੈਥ ਤੇ ਰੀਜ਼ਨਿੰਗ, ਬਹੁਤ ਬੱਚੇ ਨਾ ਮੈਥ ਰੀਜ਼ਨਿੰਗ ਨੂੰ ਬੜਾ ਵੱਡਾ ਕਨਸੈਪਟ ਬਣਾ ਲੈਂਦੇ ਆ। ਮੈਥ ਰੀਜ਼ਨਿੰਗ ਜਦੋਂ ਵੀ ਪੜ੍ਹਨਾ ਨਾ, ਆਪਾਂ ਪਹਿਲਾਂ ਕਨਸੈਪਟ ਕਲੀਅਰ ਕਰ ਲਓ ਇੱਕ ਵਾਰੀ ਬਸ। ਜਦੋਂ ਤੁਹਾਡਾ ਕਨਸੈਪਟ ਕਲੀਅਰ ਹੋ ਗਿਆ, ਜਦੋਂ ਤੁਹਾਡਾ ਕਨਸੈਪਟ ਕਲੀਅਰ ਹੋ ਗਿਆ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਤੁਸੀਂ ਵੱਡੀ ਤੋਂ ਵੱਡੀ ਚੀਜ਼ ਕਰ ਲਓ, ਵੱਡੀ ਤੋਂ ਵੱਡੀ ਚੀਜ਼ ਦੇ ਵਿੱਚ ਚਲੇ ਜਾਓ, ਕੋਈ ਮਰਜ਼ੀ ਤੁਹਾਨੂੰ ਸਵਾਲ ਬਣਾ ਕੇ ਦੇ ਜਾਵੇ। ਹੁਣ ਬੱਚੇ ਕੀ ਕਰਦੇ ਆ ਰਾਜੇ? 100 ਪ੍ਰੈਕਟਿਸ, 100 ਚੱਕ ਲਓ, 100 ਪ੍ਰਸ਼ਨ ਲਾ ਲਏ ਕੈਲੰਡਰ ਦੇ, ਕਰਨ ਲੱਗ ਗਏ। 100 ਦੇ ਵਿੱਚ ਉਹਨਾਂ ਨੂੰ 20-25 ਕੱਢ ਲਏ, ਠੀਕ ਹੈ, ਬਾਕੀ 80 ਆਏ ਨਹੀਂ। ਉਹਦਾ ਕਾਰਨ ਕੀ ਹੈ? ਕੰਸੈਪਟ ਨਹੀਂ ਕਲੀਅਰ ਹੈਗਾ। ਜੇ ਤੁਹਾਡਾ ਕੰਸੈਪਟ ਕਲੀਅਰ ਹੈ, ਫਿਰ ਭਾਵੇਂ ਤੁਸੀਂ ਇੱਕ ਵੀ ਸਵਾਲ ਨਾ ਕੱਢੋ, ਓਨਲੀ 1 2 1 2 2 2 2 2 3 3 ਸਵਾਲ ਕੱਢ ਕੇ ਦੇਖ ਲਓ, ਤਾਂ ਵੀ ਤੁਹਾਡਾ ਕੰਸੈਪਟ ਕਲੀਅਰ ਹੋ ਜਾਊਗਾ, ਤਾਂ ਵੀ ਤੁਹਾਡੇ ਪ੍ਰਸ਼ਨ ਪੇਪਰ 'ਚ ਹੋ ਜਾਣਗੇ। ਜਦੋਂ ਆਪਣਾ ਕੰਸੈਪਟ ਹੀ ਨਹੀਂ ਕਲੀਅਰ ਹੈਗਾ, ਫਿਰ ਭਾਵੇਂ ਤੁਸੀਂ 100 ਸਵਾਲ ਕੱਢ ਕੇ ਦੇਖ ਲਓ, ਉਹਦਾ ਵੀ ਕੋਈ ਤੁੱਕ ਵਾਲੀ ਗੱਲ ਨਹੀਂ ਬਣਦੀ ਹੁੰਦੀ। ਠੀਕ ਹੈ, ਤਾਂ ਮੇਰਾ ਇਰਾਦਾ ਹੁੰਦਾ ਕਿ ਮੈਂ ਕੋਈ ਵੀ ਚੀਜ਼ ਤੁਹਾਨੂੰ ਸਮਝਾਵਾਂ, ਪਹਿਲਾਂ ਕੰਸੈਪਟ ਕਲੀਅਰ ਕਰਵਾਵਾਂ, ਚਾਹੇ ਉਹ GK ਹੈ, ਚਾਹੇ ਮੈਥ ਹੈ, ਚਾਹੇ ਰੀਜ਼ਨਿੰਗ ਹੈ, ਚਾਹੇ ਕੰਪਿਊਟਰ ਹੈ। ਠੀਕ ਹੈ ਰਾਜੇ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ।